ਮੀਤ ਹੇਅਰ ਨੇ ਕੀਤਾ ਵੱਡਾ ਘਪਲਾ, ਨੇੜਲੇ ਯਾਰ ਨੇ ਖੋਲ੍ਹੇ ਭੇਤ, ਮੀਤ ਹੇਅਰ ਦੇ ਪੀਏ ਦਾ ਨਾਂ ਵੀ ਵਿੱਚੇ ਬੋਲਿਆ। ਮਾਮਲਾ ਕੀ ਹੈ? ਮੀਤ ਹੇਅਰ ਤੇ ਗੰਭੀਰ ਇਲਜ਼ਾਮ ਲੱਗੇ ਨੇ। ਕਿਹੜੇ ਵੱਡੇ ਘਪਲੇ ਦੇ ਇਲਜ਼ਾਮ ਲੱਗੇ ਨੇ? ਉਹਨਾਂ ਦੇ ਪੀਏ ਦੇ ਕਹਿਣ ਤੇ ਕਿਹੜਾ ਵੱਡਾ ਗਲਤ ਕੰਮ ਜਿਹੜਾ ਉਹ ਕੀਤਾ ਗਿਆ ਹੈ, ਇਸ ਨੂੰ ਲੈ ਕੇ ਅਹਿਮ ਖੁਲਾਸੇ ਹੋ ਰਹੇ ਨੇ। ਤੇ ਉਧਰ ਮੀਤ ਹੇਅਰ ਵੀ ਇਸ ਮਾਮਲੇ ਦੇ ਵਿੱਚ ਮੈਦਾਨ 'ਚ ਆ ਚੁੱਕੇ ਨੇ। ਲੜਾਈ ਜਿਹੜੀ ਹੈ ਉਹ ਹੁਣ ਪ੍ਰੈਸ ਕਾਨਫਰੰਸਾਂ ਤੋਂ ਅੱਗੇ ਵੱਧਦੀ ਹੋਈ ਨਜ਼ਰ ਆਉਂਦੀ ਹੈ। ਮੀਤ ਹੇਅਰ ਦੀ ਵੀ ਸਫਾਈ ਆਈ ਹੈ ਕਿ ਜਿਹੜੇ ਇਲਜ਼ਾਮ ਲੱਗੇ ਨੇ ਉਹਨਾਂ ਨੂੰ ਲੈ ਕੇ, ਪਰ ਇਲਜ਼ਾਮ ਬਹੁਤ ਗੰਭੀਰ ਨੇ। ਜੇ ਇਹਨਾਂ ਇਲਜ਼ਾਮਾਂ ਦੀ ਤਲਾਸ਼ ਕਰਨ ਦੀ ਕੋਸ਼ਿਸ਼ ਕਰੀਏ ਤਾਂ ਇਹ ਇਲਜ਼ਾਮ ਵੱਡੇ ਇੱਕ ਵੱਡੇ ਸਕੈਂਡਲ ਵੱਲ ਨੂੰ ਵਧਦੇ ਹੋਏ ਨਜ਼ਰ ਆਉਂਦੇ ਹੈ। ਇਹਦੇ ਬਾਰੇ ਗੱਲ ਕਰਦੇ ਆ, ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਖਬਰ ਸ਼ੁਰੂ ਕਰਨ ਤੋਂ ਪਹਿਲਾਂ ਇੱਕ ਛੋਟੀ ਜਿਹੀ ਬੇਨਤੀ, ਜੇਕਰ ਤੁਸੀਂ ਹਾਲੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਕਿਰਪਾ ਕਰਕੇ ਸਬਸਕ੍ਰਾਈਬ ਕਰ ਲੈਣਾ। ਜੇਕਰ ਟੱਲੀ ਵਾਲਾ ਬਟਨ ਜਾਣੀ ਕਿ ਬੈਲ ਆਈਕਨ ਨਹੀਂ ਦੱਬਿਆ, ਉਹ ਵੀ ਦੱਬ ਲੈਣਾ ਤਾਂ ਜੋ ਤੁਹਾਡੇ ਤੱਕ ਨਵੀਆਂ ਖਬਰਾਂ ਦੇ ਨੋਟੀਫਿਕੇਸ਼ਨ ਸਮੇਂ ਸਿਰ ਅੱਪੜਦੇ ਰਹਿਣ। ਮਾਮਲਾ ਕੁਝ ਇਸ ਤਰ੍ਹਾਂ ਹੈ ਕਿ ਮੀਤ ਹੇਅਰ, ਲੋਕ ਸਭਾ ਮੈਂਬਰ ਸੰਗਰੂਰ ਗੁਰਮੀਤ ਸਿੰਘ ਮੀਤ ਹੇਅਰ ਤੇ ਉਹਨਾਂ ਦੇ ਪੀਏ ਹੁਸਨ ਭਾਰਦਵਾਜ, ਦੋਵਾਂ ਦੇ ਉੱਤੇ ਵੱਡੇ ਤੇ ਅਹਿਮ ਗੰਭੀਰ ਇਲਜ਼ਾਮ ਲੱਗੇ ਨੇ। ਮਾਮਲਾ ਤੁਹਾਡੇ ਚੇਤਿਆਂ 'ਚ ਹੋਵੇ ਜੇਕਰ, ਬਰਨਾਲਾ ਦੀ ਟਰੱਕ ਯੂਨੀਅਨ ਦੀ ਬਹੁ ਕਰੋੜੀ ਜ਼ਮੀਨ ਜਿਹੜੀ ਕਿ ਕੌਡੀਆਂ ਦੇ ਭਾਅ ਲੀਜ਼ ਤੇ ਦੇ ਦਿੱਤੀ ਗਈ, ਤੇ ਲੀਜ਼ ਤੇ ਵੀ ਇੱਕ ਦੋ ਸਾਲ ਲਈ ਨਹੀਂ, ਨੜਿਨਵੇਂ ਸਾਲਾਂ ਲਈ ਦਿੱਤੀ ਗਈ। ਪਹਿਲਾਂ ਕਿਉਂਕਿ ਜਿਹੜੇ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਉਹ ਮੀਤ ਹੇਅਰ ਦੇ ਬਹੁਤ ਕਰੀਬੀ ਮੰਨੇ ਜਾਂਦੇ ਨੇ, ਉਹਨਾਂ ਦੇ ਜਿਗਰੀ ਯਾਰ ਨੇ, ਬਚਪਨ ਦੇ ਦੋਸਤ ਨੇ, ਤਾਂ ਸਾਰੀ ਗਾਜ ਉਹਨਾਂ ਤੇ ਡਿੱਗਦੀ ਰਹੀ। ਪਰ ਹੁਣ ਉਹਨਾਂ ਨੇ ਮੀਤ ਹੇਅਰ ਦੇ ਖਿਲਾਫ ਮੋਰਚਾ ਖੋਲ੍ਹ ਦਿੱਤਾ ਹੈ। ਟਰੱਕ ਯੂਨੀਅਨ ਦੇ ਪ੍ਰਧਾਨ ਕਹਿੰਦੇ ਕਿ ਮੈਨੂੰ ਤਾਂ ਹਟਾ ਦੇਣਾ, ਪਰ ਮੈਂ ਜਿਹੜੀ ਗੱਲ ਕਰਨੀ ਆ ਉਹ ਕਰਕੇ ਜਾਣੀ ਹੈ। ਉਹਨਾਂ ਨੇ ਪੂਰੀ ਜਿਹੜੀ ਕਹਾਣੀ ਸੁਣਾਈ ਹੈ ਜੋ ਮੀਡੀਆ ਦੇ ਵਿੱਚ ਰਿਪੋਰਟ ਹੋ ਰਹੀ ਹੈ। ਇੱਕ ਨਿੱਜੀ ਚੈਨਲ ਨਾਲ ਗੱਲਬਾਤ ਕਰਦਿਆਂ ਹੋਇਆਂ ਉਹਨਾਂ ਨੇ ਇਹ ਗੱਲ ਕਹੀ ਹੈ। ਟਰੱਕ ਯੂਨੀਅਨ ਦੇ ਪ੍ਰਧਾਨ ਹਰਦੀਪ ਸਿੱਧੂ ਨੇ ਹਰਦੀਪ ਸਿੱਧੂ ਹੋਰਾਂ ਨੇ ਜਿਹੜੀ ਗੱਲ ਸੁਣਾਈ ਉਹਦੇ ਮੁਤਾਬਕ ਇੱਕ ਜਿਹੜੀ ਜ਼ਮੀਨ ਹੈ, ਜਿਹੜੀ ਜ਼ਮੀਨ ਦਾ ਲੀਜ਼ ਹੋਈ ਜਿਹੜੀ ਜ਼ਮੀਨ ਦੀ, ਉਹ ਇੱਕ ਔਰਤ ਦੇ ਨਾਂ ਤੇ ਹੋਈ। ਉਹਨਾਂ ਨੇ ਕਿਹਾ ਕਿ ਇਹ ਸਾਰਾ ਕੁਝ ਮੈਂ ਨਿੱਜੀ ਸਕੱਤਰ ਜਾਣੀ ਕਿ ਪੀਏ ਜਿਹੜੇ ਹੈ, ਨਿੱਜੀ ਸਹਾਇਕ ਨੇ ਜਿਹੜੇ ਮੀਤ ਹੇਅਰ ਦੇ ਪੀਏ ਨੇ ਹੁਸਨ ਭਾਰਦਵਾਜ, ਉਹਨਾਂ ਦੇ ਕਹਿਣ ਤੇ ਕੀਤਾ। ਉਹ ਕਹਿੰਦੇ ਕਿ ਮੈਂ ਜਦੋਂ ਇਹ ਡੀ ਡੀਡ ਜਾਂ ਲਿਖੀ ਜਾ ਰਹੀ ਸੀ, ਜਦੋਂ ਇਹ ਸਾਰਾ ਕੁਝ ਲਿਖਿਆ ਜਾ ਰਿਹਾ ਸੀ, ਤਾਂ ਉਸ ਜਿਹੜਾ ਅਰਜੀ ਨਵੀਸ ਹੈ ਜਿਹਦੇ ਕੋਲੇ ਅਸੀਂ ਬੈਠੇ ਸੀ, ਉੱਥੇ ਵੀ ਮੈਨੂੰ ਇਸ ਤੇ ਸ਼ੱਕ ਹੋਇਆ, ਮੈਂ ਇਤਰਾਜ਼ ਪ੍ਰਗਟ ਕੀਤਾ। ਭਾਰਦਵਾਜ ਹੁਣੀ ਕਹਿੰਦੇ ਕਿ ਇਹ ਹਰਦੀਪ ਸਿੱਧੂ ਦੇ ਬੋਲ ਹੈ ਕਿ ਜਿਹੜਾ ਇੱਥੇ ਪੈਟਰੋਲ ਪੰਪ ਲੱਗੂਗਾ ਉਹਦੇ ਪੈਸੇ, ਉਹਦੀ ਆਮਦਨੀ ਵੀ ਯੂਨੀਅਨ ਨੂੰ ਜਾਊਗੀ, ਇੱਦਾਂ ਫਲਾਨਾ। ਉਹ ਕਹਿੰਦੇ ਮੈਨੂੰ ਸ਼ੱਕ ਹੋਇਆ, ਮੈਂ ਆਪਣੇ ਵਕੀਲ ਦੀ ਰਾਏ ਲਈ, ਤਾਂ ਉਹ ਕਹਿੰਦੇ ਕਿ ਤੁਸੀਂ ਐਗਰੀਮੈਂਟ ਰੱਦ ਕਰਨ ਵਾਲਾ ਵੀ ਨਾਲ ਹੀ ਬਣਾ ਲਓ। ਤਾਂ ਉਹਨਾਂ ਨੇ ਕਿਹਾ ਕਿ ਫਿਰ ਮੈਂ ਐਗਰੀਮੈਂਟ ਕਰਨ ਵਾਲਾ ਵੀ ਨਾਲ ਹੀ ਬਣਾਇਆ। ਉਹਨਾਂ ਨੇ ਬੜੇ ਗੰਭੀਰ ਇਲਜ਼ਾਮ ਲਾਏ ਨੇ। ਉਹ ਕਹਿੰਦੇ ਕਿ ਇਹ ਜਿਹੜਾ ਸਾਰਾ ਕੁਝ ਹੋਇਆ, ਇਹ ਸਾਰੀ ਜ਼ਮੀਨ ਜਿਹੜੀ ਹੈ ਪੈਂਹਠ ਸੌ ਸਾਲਾਨਾ ਲੀਜ਼ ਤੇ ਉਹਨਾਂ ਨੇ ਕਿਹਾ ਕਿ ਮੀਤ ਹੇਅਰ ਦੇ ਓਐਸਡੀ ਹੁਸਨਪ੍ਰੀਤ ਭਾਰਦਵਾਜ ਦੇ ਕਹਿਣ ਤੇ ਉਹਨਾਂ ਨੇ ਦਿੱਤੀ ਸੀ। ਇਹ ਗੱਲ ਹਰਦੀਪ ਸਿੱਧੂ ਹੋਰੀ ਕਹਿੰਦੇ ਆ। ਤੇ ਇਹਦਾ ਬੜਾ ਰੋਲਾ ਪਿਆ, ਕਿਉਂਕਿ ਇਸ ਮਾਮਲੇ ਦੇ ਵਿੱਚ ਗੁਰਦੀਪ ਬਾਠ ਜਿਹੜੇ ਆ ਆਮ ਆਦਮੀ ਪਾਰਟੀ ਦੇ ਵਰਕਰ ਰਹੇ, ਜ਼ਿਲ੍ਹਾ ਪ੍ਰਧਾਨ ਰਹੇ, ਉਹਨਾਂ ਨੇ ਮੀਤ ਹੇਅਰ ਨੂੰ ਬੜਾ ਜ਼ੋਰ ਦੇ ਨਾਲ ਘੇਰਿਆ। ਉਹ ਵੀ ਇਸ ਮਾਮਲੇ 'ਚ ਆਏ, ਉਹਨਾਂ ਨੇ ਵੀ ਪ੍ਰੈਸ ਕਾਨਫਰੰਸ ਕੀਤੀ। ਉਹਨਾਂ ਨੇ ਕਿਹਾ ਕਿ ਟਰੱਕ ਯੂਨੀਅਨ ਦੇ ਪ੍ਰਧਾਨ ਨੇ ਕਰੋੜਾਂ ਰੁਪਏ ਦੇ ਕੰਡੇ ਵਾਲੀ ਜ਼ਮੀਨ ਵੇਚਣ ਰੱਦ ਕਰਨ ਦਾ ਇੱਕ ਸਿਆਸੀ ਆਗੂ ਦਾ ਨਾਂ ਜੱਗ ਜ਼ਾਹਿਰ ਕਰਨ ਉਪਰੰਤ ਗੁਰਦੀਪ ਬਾਠ ਨੇ ਉਸ ਦਾ ਹਵਾਲਾ ਦਿੰਦਿਆਂ ਮੈਂਬਰ ਪਾਰਲੀਮੈਂਟ ਗੁਰਮੀਤ ਸਿੰਘ ਮੀਤ ਹੇਅਰ ਦੇ ਖਿਲਾਫ ਜਿੱਥੇ ਰੱਜ ਕੇ ਸਿਆਸੀ ਤੀਰ ਚਲਾਏ, ਉੱਥੇ ਹੀ ਪੰਜਾਬ ਦੇ ਮੁੱਖ ਮੰਤਰੀ ਕੋਲੋਂ ਉਹਨਾਂ ਖਿਲਾਫ ਭ੍ਰਿਸ਼ਟਾਚਾਰ ਦੀ ਕਾਰਵਾਈ ਸੰਬੰਧੀ ਮੰਗ ਕੀਤੀ। ਬਾਠ ਨੇ ਕਿਹਾ ਕਿ ਟਰੱਕ ਯੂਨੀਅਨ ਦੀ ਕਰੋੜਾਂ ਰੁਪਏ ਦੀ ਜ਼ਮੀਨ ਨੂੰ ਹੜੱਪਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਉਹਨਾਂ ਵੱਲੋਂ ਇਸ ਦੀ ਪੈਰਵਾਈ ਕਰਨ 'ਚ ਕਰਨ ਤੋਂ ਬਾਅਦ ਟਰੱਕ ਯੂਨੀਅਨ ਨੂੰ ਆਪਣੀ ਜ਼ਮੀਨ ਵਾਪਸ ਲੈਣੀ ਪਈ। ਦਸ ਦਰਅਸਲ ਇੱਕ ਮਨਜੀਤ ਕੌਰ ਦੀ ਨਾਂ ਦੀ ਔਰਤ ਦੇ ਉੱਤੇ ਇਸ ਜ਼ਮੀਨ ਦਾ ਇੰਤਕਾਲ ਕਰਾਇਆ ਗਿਆ ਸੀ। ਗੁਰਦੀਪ ਬਾਠ ਕਹਿੰਦੇ ਕਿ ਬਿੱਲੀ ਥੈਲਿਓਂ ਬਾਹਰ ਆ ਚੁੱਕੀ ਹੈ। ਜਿਹੜਾ ਓ ਐਸ ਡੀ ਨੇਗੇ ਮੀਤ ਹੇਅਰ ਦੇ, ਉਹਨਾਂ ਦੇ ਕਹਿਣ ਤੇ ਤਹਿਸੀਲਦਾਰ ਨੇ ਇਹ ਕੰਮ ਕਿਵੇਂ ਕੀਤਾ, ਇਹ ਵੱਡੀ ਗੱਲ ਹੈ। ਤਹਿਸੀਲਦਾਰ ਇੱਕ ਓ ਐਸ ਡੀ ਦੇ ਕਹਿਣ ਤੇ ਕਰੋੜਾਂ ਰੁਪਏ ਦੀ ਜ਼ਮੀਨ ਦੀ ਰਜਿਸਟਰੀ ਕਿਵੇਂ ਕਰ ਸਕਦਾ? ਬਾਠ ਨੇ ਤਾਂ ਰੋਸ 'ਚ ਆ ਕੇ ਇਹ ਵੀ ਕਿਹਾ ਕਿ ਮੀਡੀਆ ਦੇ ਕੈਮਰਿਆਂ ਸਾਹਮਣੇ ਇੱਥੋਂ ਤੱਕ ਕਹਿ ਦਿੱਤਾ ਕਿ ਮੀਤ ਹੇਅਰ ਵੱਲੋਂ ਇਹ ਸਾਰੀ ਸਾਜ਼ਿਸ਼ ਰਚੀ ਗਈ ਹੈ। ਯਾਨੀ ਕਿ ਬਾਠ ਜਿਹੜੇ ਆ ਉਹ ਸ਼ਰੇਆਮ ਇਲਜ਼ਾਮ ਲਾ ਰਹੇ ਆ ਮੀਤ ਹੇਅਰ ਦੇ ਉੱਤੇ। ਮੀਤ ਹੇਅਰ ਕਹਿੰਦੇ ਕਿ ਜ਼ਮੀਨ ਦੀ ਰਜਿਸਟਰੀ ਜਿਹੜੀ ਹੋਈ, ਜੋ ਜ਼ਮੀਨ ਬਦਲੀ ਗਈ, ਉਹ ਗਲਤ ਹੈ ਸਰਾਸਰ, ਉਹ ਜਿਹੜੀ ਹੈ ਇਦਾਂ ਨਹੀਂ ਹੋਣੀ ਚਾਹੀਦੀ ਸੀ। ਸਾਰੇ ਟਰੱਕ ਆਪਰੇਟਰਾਂ ਦੀ ਰਾਏ ਜਿਹੜੀ ਹੈ ਉਹ ਇਸ ਮਾਮਲੇ 'ਚ ਲਈ ਜਾਣੀ ਚਾਹੀਦੀ ਸੀ, ਪਰ ਇਦਾਂ ਨਹੀਂ ਹੋਇਆ। ਉਹਨਾਂ ਨੇ ਕਿਹਾ ਕਿ ਜਿਹੜਾ ਟਰੱਕ ਯੂਨੀਅਨ ਦਾ ਪ੍ਰਧਾਨ ਹੈ ਉਹ ਮੇਰਾ ਭਰਾ ਵੀ ਹੈ, ਤੇ ਇਹ ਉਹ ਆਪਣੀ ਗਲਤੀ ਮੰਨਣ ਦੀ ਥਾਂ ਤੇ ਸਾਰਾ ਕੁਝ ਮੇਰੇ ਤੇ ਝੂਠਾ ਇਲਜ਼ਾਮ ਲਾ ਰਿਹਾ, ਮੇਰੇ ਤੇ ਗਾਜ ਸਿੱਟ ਰਿਹਾ, ਜਦ ਕਿ ਮੇਰਾ ਇਸ ਚੀਜ਼ ਨਾਲ ਕੋਈ ਲੈਣਾ ਦੇਣਾ ਨਹੀਂ। ਉਹ ਕਹਿੰਦੇ ਕਿ ਮੈਂ ਦਸ ਦਸ ਮਹਿਕਮਿਆਂ ਦਾ ਵਜ਼ੀਰ ਰਹਿ ਲਿਆ, ਮੇਰੇ ਤੇ ਉਦੋਂ ਕੋਈ ਉਂਗਲ ਨਹੀਂ ਉੱਠੀ। ਮੇਰੇ ਜਿਹੜੇ ਮਹਿਕਮੇ ਮੇਰੇ ਕੋਲ ਰਹੇ ਉਹਨਾਂ ਦੇ ਪ੍ਰਿੰਸੀਪਲ ਸਕੱਤਰ ਜੇ ਕਦੇ ਸਰਕਾਰ ਜਾਣ ਤੋਂ ਬਾਅਦ ਵੀ ਤੁਸੀਂ ਉਹਨਾਂ ਨੂੰ ਪੁੱਛ ਲਓ ਤਾਂ ਉਹ ਵੀ ਮੇਰੇ ਵੱਲ ਉਂਗਲ ਨਹੀਂ ਚੱਕਣਗੇ। ਬਹੁਤ ਕੌਨਫੀਡੈਂਸ ਨਾਲ ਇਹ ਗੱਲ ਉਹਨਾਂ ਨੇ ਕਹੀ ਹੈ। ਦਰਅਸਲ ਉਹ ਕਾਫੀ ਗੁੱਸੇ 'ਚ ਨਜ਼ਰ ਆਏ ਮੀਤ ਹੇਅਰ ਇਸ ਮੌਕੇ। ਮੀਤ ਹੇਅਰ ਕਹਿੰਦੇ ਕਿ ਗਲਤੀ ਕਿਸੇ ਦੀ ਪਾਈ ਮੇਰੇ ਤੇ ਜਾ ਰਹੀ ਹੈ, ਤੇ ਉਹਨਾਂ ਨੇ ਕਿਹਾ ਕਿ ਜਿਹੜੇ ਹਰਦੀਪ ਸਿੱਧੂ ਨੇ ਟਰੱਕ ਯੂਨੀਅਨ ਦੇ ਪ੍ਰਧਾਨ, ਉਹ ਮੇਰੇ ਵਿਰੋਧੀਆਂ ਦੇ ਧੱਕੇ ਚੜ੍ਹ ਕੇ ਸਾਰਾ ਕੁਝ ਕਰ ਰਹੇ ਨੇ। ਦਰਅਸਲ ਮਾਮਲਾ ਮੀਤ ਹੇਅਰ ਸਾਹਿਬ ਇਹ ਹੈ ਕਿ ਉਹ ਜਦੋਂ ਦਾ ਇਹ ਰੋਲਾ ਪਿਆ ਉਦੋਂ ਤਾਂ ਤੁਸੀਂ ਇਸ ਸਾਰੇ ਕਾਸੇ ਨੂੰ ਡਿਫੈਂਡ ਕਰਦੇ ਰਹੇ, ਜਦੋਂ ਮਾਮਲਾ ਤੁਹਾਡੇ ਵੱਸੋਂ ਬਾਹਰ ਹੋ ਗਿਆ ਉਦੋਂ ਤੁਸੀਂ ਇਸ ਮਾਮਲੇ ਦੇ ਵਿੱਚ ਚੁੱਪ ਧਾਰ ਲਈ ਕਾਫੀ ਲੰਬਾ ਸਮਾਂ। ਹੁਣ ਤੁਸੀਂ ਆ ਕੇ ਬੋਲੇ ਹੋ, ਯਾਨੀ ਕਿ ਸਰਕਾਰ ਜਾਂ ਤੁਹਾਡੀ ਪਾਰਟੀ ਦੀ ਇਹ ਨੀਤੀ ਹੈ ਕਿ ਪਹਿਲਾਂ ਗਲਤ ਕੰਮ ਕਰ ਲਓ, ਫਿਰ ਉਹਨੂੰ ਡਿਫੈਂਡ ਕਰਦੇ ਰਹੋ, ਉਹਨੂੰ ਸਲਾਹੁੰਦੇ ਰਹੋ, ਉਸ ਤੋਂ ਬਾਅਦ ਫਿਰ ਕਹਿ ਦਿਓ ਕਿ ਜੀ ਲੋਕਾਂ ਦੀ ਭਾਵਨਾ ਸੀਗੀ, ਜਿਵੇਂ ਲੈਂਡ ਪੂਲਿੰਗ 'ਚ ਹੋਇਆ। ਤੁਹਾਡੇ ਤੇ ਇਲਜ਼ਾਮ ਬਹੁਤ ਗੰਭੀਰ ਨੇ, ਤੁਸੀਂ ਆਪਣੇ ਆਪ ਨੂੰ ਕਿਸੇ ਵੀ ਜਾਂਚ ਦੇ ਲਈ ਪੇਸ਼ ਕਰੋ। ਉਹ ਮੀਤ ਹੇਅਰ ਕਹਿੰਦੇ ਕਿ ਮੈਂ ਡੀਸੀ ਨੂੰ ਕਹੂੰਗਾ ਕਿ ਇਹਦੀ ਜਾਂਚ ਕਰਵਾਈ ਜਾਵੇ।
ਠੀਕ ਹੈ, ਇਹਦੀ ਜਾਂਚ ਹੋਣੀ ਚਾਹੀਦੀ ਹੈ, ਪਰ ਜਿਹੜੇ ਇਲਜ਼ਾਮ ਤੁਹਾਡੇ ਜਾਂ ਤੁਹਾਡੇ ਓਐਸਡੀ ਤੇ ਲੱਗੇ ਹੈ ਜਾਂ ਨਿੱਜੀ ਸਕੱਤਰ ਨੇ ਤੁਹਾਡੇ ਜਿਹੜੇ, ਉਹਨਾਂ ਤੇ ਲੱਗੇ ਹੈ, ਤਾਂ ਇਹਦੀ ਜਾਂਚ ਤਾਂ ਬਣਦੀ ਹੈ ਨਾ। ਤੁਸੀਂ ਵੀ ਆਪਣੇ ਆਪ ਨੂੰ ਜਾਂਚ ਲਈ ਪੇਸ਼ ਕਰੋ। ਬਾਠ ਹੋਰੀ ਕਹਿੰਦੇ ਕਿ ਮੈਂ ਮੁੱਖ ਮੰਤਰੀ ਨੂੰ ਅਪੀਲ ਕਰਦਾ। ਮੁੱਖ ਮੰਤਰੀ ਦੇਖੋ ਹੁਣ ਕਰਾਉਂਦੇ ਆ ਕਿ ਨਹੀਂ ਕਰਾਉਂਦੇ, ਕਿਉਂਕਿ ਮੀਤ ਹੇਅਰ ਨਾਲ ਮੁੱਖ ਮੰਤਰੀ ਦੀਆਂ ਅੰਦਰ ਕਿੰਨੀਆਂ ਕੁ ਜਿਹੜੀਆਂ ਪ੍ਰੀਤਾਂ ਨੇ, ਕਿੰਨੀਆਂ ਕੁ ਗੂੜ੍ਹੀਆਂ ਨੇ, ਇਹ ਤਾਂ ਜੱਗ ਜ਼ਾਹਰ ਉਪ ਚੋਣ 'ਚ ਹੋ ਹੀ ਚੁੱਕੀਆਂ ਨੇ। ਖੈਰ, ਵੱਡਾ ਮਾਮਲਾ, ਵੱਡੇ ਇਲਜ਼ਾਮ ਨੇ ਮੀਤ ਹੇਅਰ ਦੇ ਉੱਤੇ। ਇੱਕ ਸਾਦੀ ਪ੍ਰੈਸ ਕਾਨਫਰੰਸ ਕਰਕੇ ਇਹਨਾਂ ਇਹਨਾਂ ਇਲਜ਼ਾਮਾਂ ਤੋਂ ਪੱਲਾ ਨਹੀਂ ਝਾੜਿਆ ਜਾ ਸਕਦਾ।